ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣ ਜਿਵੇਂ ਹੀ ਸੰਪੰਨ ਹੋਈ, ਹਲਕਾ ਜਲੰਧਰ ਵੈਸਟ ਤੋਂ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ। 117 ਜ਼ਿਲ੍ਹਿਆਂ ਦੇ ਅਟਾਰਨੀਆਂ ਦੇ ਕੀਤੇ ਤਬਾਦਲੇ। ਇਹ ਅੱਜ ਸੀਐਮ Bhagwant mann ਨੇ ਆਪਣੇ ਦਫ਼ਤਰ ਤੋਂ ਹੁਕਮ ਜਾਰੀ ਕਰ ਦਿੱਤੇ ਨੇ। ਇਹ ਪ੍ਰਕਿਰਿਆ ਜਿਹੜੀ ਹੈ 15 ਜੁਲਾਈ ਤੋਂ ਲੈ ਕੇ 15 ਅਗਸਤ ਤੱਕ ਹੋਵੇਗੀ, ਯਾਨੀ ਕਿ ਤਬਾਦਲੇ ਇਹਨਾਂ ਦਿਨਾਂ ਦੇ ਵਿੱਚ ਹੋਣਗੇ 23 ਜ਼ਿਲ੍ਹਿਆਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਪਾਏ ਜਾਂਦੇ ਨੇ। ਦੂਸਰੇ ਪਾਸੇ ਗੱਲ ਕਰੀਏ ਜੇ ਕਾਨੂੰਨਾਂ ਦੀ, ਜਿਹੜੇ ਤਿੰਨ ਕਾਨੂੰਨ ਪਾਸ ਹੋਏ ਨੇ, ਉਹਨਾਂ ਕਾਨੂੰਨਾਂ ਨੂੰ ਲੈ ਕੇ ਹੁਣ ਤੱਕ 20,000 ਪੁਲਿਸ ਮੁਲਾਜ਼ਮਾਂ ਨੂੰ ਸਿਖਲਾਈ ਦਿੱਤੀ ਜਾ ਚੁੱਕੀ ਹੈ। Bhagwant mann ਨੇ ਸਾਰੇ ਹੀ ਅਫਸਰ ਅਧਿਕਾਰੀਆਂ ਨੂੰ ਵਾਰਨਿੰਗ ਦਿੰਦੇ ਕਿਹਾ ਕਿ ਸਿਖਲਾਈ ਦੇ ਵਿੱਚ ਬਿਲਕੁਲ ਵੀ ਕੁਤਾਹੀ ਨਹੀਂ ਹੋਣੀ ਚਾਹੀਦੀ। ਆਰਡਰ ਮੀਨਸ ਆਰਡਰ, ਆਰਡਰ ਨੂੰ ਹੁਣ ਸਾਰੇ ਹੀ ਅਧਿਕਾਰੀਆਂ ਨੂੰ ਫੋਲੋ ਕਰਨਾ ਪਵੇਗਾ। ਜੇਕਰ ਕੋਈ ਆਰਡਰ ਮੰਨਣ ਦੇ ਵਿੱਚ ਕੁਤਾਹੀ ਕਰਦਾ ਹੈ, ਔਨ the spot ਉਸ ਤੇ ਮਾਨ ਸਰਕਾਰ ਲਵੇਗੀ ਵੱਡਾ ਐਕਸ਼ਨ। ਲਗਭਗ 20,000 ਤੋਂ ਜ਼ਿਆਦਾ ਪੁਲਿਸ ਮੁਲਾਜ਼ਮਾਂ ਨੂੰ ਹੁਣ ਤੱਕ ਸਿਖਲਾਈ ਦਿੱਤੀ ਜਾ ਚੁੱਕੀ ਹੈ। ਜਿਹੜੇ ਤਿੰਨ ਕਾਨੂੰਨ ਹੁਣ ਪਾਸ ਹੋਏ ਨੇ, ਇਸ ਨੂੰ ਲੈ ਕੇ 117 107 ਜ਼ਿਲ੍ਹਾ ਅਟਾਰਨੀਆਂ ਦੀ ਬਦਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਦੂਜੇ ਪਾਸੇ ਜੇ ਗੱਲ ਕਰੀਏ Bhagwantmann ਦੇ ਕੰਮਾਂ ਦੀ, Bhagwantmann ਦੇ ਕੰਮਾਂ ਨੂੰ ਜ਼ਿਆਦਾ ਪ੍ਰਭਾਵੀ ਤੌਰ ਤੇ ਵੇਖਿਆ ਨਹੀਂ ਜਾ ਰਿਹਾ ਪੰਜਾਬ ਦੇ ਲੋਕਾਂ ਦੇ ਦੁਆਰਾ, ਕਿਉਂਕਿ ਇਹ ਬੜੇ ਵੱਡੇ ਇਲਜ਼ਾਮ ਲੱਗ ਰਹੇ ਨੇ। Bhagwant mann ਦੇ ਆਪਦੇ ਖੇਮੇ, ਆਪਦੇ ਵਿਧਾਇਕਾਂ ਦੇ ਵਿੱਚੋਂ ਇਹ ਗੱਲ ਕਹਿ ਰਹੇ ਨੇ ਵਿਰੋਧੀ ਧਿਰ ਦੇ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਬਹੁਤ ਸਾਰੇ ਕਾਂਸਟੇਬਲਾਂ ਦੀ ਬਦਲੀ ਕੀਤੀ ਗਈ ਸੀ। ਇਸ ਨੂੰ ਲੈ ਕੇ ਬੜਾ ਵੱਡਾ ਖੁਲਾਸਾ ਕੀਤਾ ਸੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ। ਉਹਨਾਂ ਨੇ ਕਿਹਾ ਸੀ ਕਿ ਮੈਨੂੰ ਸਪਸ਼ਟੀਕਰਨ ਦੇਵੇ Bhagwant mann ਕਿ ਇੰਨੇ ਤਬਾਦਲੇ ਕਿਉਂ ਕੀਤੇ ਗਏ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ, ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਸਬੰਧ ਨਸ਼ਾ ਤਸਕਰਾਂ ਦੇ ਨਾਲ ਨੇ, ਜਾਂ ਉਹ ਰਿਸ਼ਵਤ ਲੈਂਦੇ ਨੇ, ਜਾਂ ਉਹ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਦੀ ਗੱਲ ਨਹੀਂ ਮੰਨਦੇ, ਇਸ ਦਾ ਮੈਨੂੰ ਜਵਾਬ ਦੇਵੇ। ਲੇਕਿਨ ਅੱਜ ਫਿਰ ਐਕਸ਼ਨ ਸਰਕਾਰ ਹੈ ਪੰਜਾਬ ਦੀ, 107 ਜ਼ਿਲ੍ਹਾ ਅਟਾਰਨੀਆਂ ਦੀ ਤਬਾਦਲਿਆਂ ਦੇ ਹੁਕਮ ਦੇ ਦਿੱਤੇ ਗਏ ਨੇ। ਹੁਣ ਯਾਨੀ ਕਿ ਐਕਸ਼ਨ ਜਿਹੜੇ ਦਿਨ ਬਰ ਦਿਨ ਵੱਧਦੇ ਜਾਣਗੇ ਸੀਐਮ ਮਾਨ ਦੇ ਦੁਆਰਾ। ਧੰਨਵਾਦ।